ਕੁਝ ਤੁਸੀਂ ਕੀਤਾ ਉਹ ਪ੍ਰੈਕਟੀਕਲ ਕੀਤਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੋ ਜਮਾਤਾਂ ਪੜ੍ਹਿਆ ਸੀ ਭਾਈ ਮਰਦਾਨਾ, ਉਹਨੂੰ ਕਲਮ ਦੇ ਕੇ ਗੱਦੀ ਤੇ ਬਿਠਾਇਆ, ਹਿਸਾਬ ਤੂੰ ਕਰਨਾ ਮਰਦਾਨਿਆ, ਸੌਦਾ ਮੈਂ ਤੋਲਾਂਗਾ। ਨਹੀਂ ਤੇ ਸਾਧ ਸੰਗਤ, ਅੱਜ ਵੱਡੇ ਵੱਡੇ ਹੱਟਾਂ ਤੇ ਜਾ ਕੇ ਵੇਖੋ ਤੁਸੀਂ, ਮਾਲਕ ਗੋਲਕ ਤੇ ਬਹਿੰਦੇ ਨੇ, ਨੌਕਰ ਸੌਦੇ ਪਕੜਾਉਂਦੇ ਨੇ ਤੇ ਤੋਲਦੇ ਨੇ। ਮਾਲਕ ਸਿਰਫ ਹਿਸਾਬ ਲਈ ਬਹਿੰਦਾ, ਮਾਲਕ ਸਿਰਫ ਗੋਲਕ ਗੱਦੀ ਤੇ ਬਹਿੰਦਾ, ਪਰ ਵਹੀ ਖਾਤਾ ਗੱਦੀ ਤੇ ਭਾਈ ਮਰਦਾਨੇ ਨੂੰ ਬਿਠਾਇਆ, ਸੌਦਾ ਮੇਰਾ ਗੁਰੂ ਨਾਨਕ ਤੱਕੜੀ ਨਾਲ ਤੋਲਦਾ ਰਿਹਾ। ਸਿਰਫ ਦੁਨੀਆ ਨੂੰ ਦੱਸਣਾ ਸੀ, ਜੇ ਮੈਂ ਕਿਹਾ ਕਿ ਨੀਚਾ ਅੰਦਰ ਨੀਚ ਜਾਤ ਨੀਚੀ ਹੁਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਓ ਕੈ ਰੀਸ, ਉਹਦਾ ਪ੍ਰੈਕਟੀਕਲ ਰੂਪ ਵੀ ਮਹਾਰਾਜ ਨੇ ਦਿੱਤਾ। ਸਾਧ ਸੰਗਤ, ਪਰਤ ਕੇ ਸਤਾਈ ਸਾਲ ਫਿਰ ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਰਹੇ। ਇੱਕ ਛੋਟੀ ਜਿਹੀ ਗੱਲ ਹੁਣ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਹੱਟ ਕਰਦੇ ਰਹੇ। ਥੋੜੇ ਮਹੀਨਿਆਂ ਬਾਅਦ।